ਬਾਣਾ ਕੱਲਾ ਪਹਿਰਾਵਾ ਨਹੀਂ ਗਾ ਵੀ ਭੇਖ ਦਿਖਾਵਾ ਜਗਤ ਕੋ ਲੋਗਨ ਕੋ ਮਸਕੀਨ, ਵੀ ਦਿਖਾ ਕੇ ਦੱਸੇ ਮੈਂ ਨਿਹੰਗ ਸਿੰਘ ਹਾਂ। ਇਸ ਕਰਕੇ ਤੇਰਾ ਵਿਰੋਧ ਹੁੰਦਾ ਹੈ ਕਿ ਤੂੰ ਧੀ ਧਿੰਗਾਣੀ ਛੱਡ ਕੇ ਤੂੰ ਬਾਬੇ ਦੇ ਮਗਰ ਲੱਗਿਆ। ਤੇਰਾ ਪਹਿਲਾ ਫਰਜ਼ ਕੀ ਸੀਗਾ? ਯਾਰ, ਅਸੀਂ ਗਊ ਤੇ ਗਰੀਬ ਦੀ ਗੱਲ ਕਰਦੇ ਹਾਂ, ਅਸੀਂ ਧੀਆਂ ਭੈਣਾਂ ਰੱਖਿਆ, ਲੋਕਾਂ ਦੀਆਂ ਧੀਆਂ ਭੈਣਾਂ ਛੁਡਾ ਕੇ ਲਿਆਏ ਹਾਂ ਅਸੀਂ ਅਬਦਾਲੀ ਦੇ, ਉਹਨਾਂ ਦੇ ਮੁਗਲਾਂ ਦੇ ਕੈਦ ਚੋਂ। ਸਾਡੀ ਸਿੱਖਾਂ ਦੀ ਧੀ ਨਾਲ ਮਾੜਾ ਕੰਮ ਹੋਇਆ ਤੇ ਤੂੰ ਉਹਦੀ ਗੱਲ ਨਾ ਕਰਕੇ ਇੱਕ ਮੁੰਡੇ ਦੀ ਗੱਲ ਕਰ ਰਿਹਾ ਜਿਹੜਾ ਕੁਕਰਮੀ ਦਾ ਪੱਖ ਲੈ ਕੇ ਬਾਬੇ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਤਾਂ ਕਹਿੰਦਾ ਬਾਬੇ ਦੀ ਵੀ ਜਾਂਚ ਕਰੋ। ਪਰ ਇਹ ਹਰਕਤਾਂ ਮਾੜੀਆਂ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦਾ ਜਿਹੜਾ ਪਹਿਲਾ ਪ੍ਰਵਾਦ ਹੈ ਉਹ ਪਾੜਿਆ ਨਹੀਂਗਾ। ਉਹਨਾਂ ਨੇ ਪਹਿਲਾ ਪ੍ਰਵਾਦ ਹੀ ਨਾਲ ਲਾਇਆ ਤੇ ਦੂਜਾ ਪ੍ਰਵਾਦ ਵੀ ਨਾਲ ਲਾਤਾ। ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਇਹ ਚੰਗੀ ਗੱਲ ਕੀਤੀ। ਜੋ ਚੰਗੀ ਗੱਲ ਹੈ ਉਹ ਚੰਗੀ ਗੱਲ ਹੈ, ਜੋ ਗਲਤ ਗੱਲ ਹੈ ਠੋਕ ਕੇ ਵਿਰੋਧ ਕਰਾਂਗੇ। ਮਨਸ਼ਾ ਕਲੀਅਰ ਹੋ ਗਈ ਵੀ ਅੰਮ੍ਰਿਤਪਾਲ ਸਿਰਫ ਕੋਈ ਪੰਥਕ ਬਣ ਕੇ ਨਹੀਂ ਆਇਆ, ਇਹਨੂੰ ਇੱਕ ਭੁੱਸ ਪੈ ਗਿਆ ਨਾਨਕਸਰ ਵਾਲੇ ਬਾਬਿਆਂ ਨੂੰ ਡਰਾਉਣ ਦਾ, ਤੇ ਉਹਦੇ ਕਰਕੇ ਇੱਥੇ ਵੀ ਉਸੇ ਸੋਚ ਲੈ ਕੇ ਗੰਗਾਨਗਰ ਆ ਗਿਆ, ਰਾਜਸਥਾਨ ਚ ਆ ਗਿਆ। ਜੇ ਬਾਬੇ ਨੇ ਗੁਨਾਹ ਕੀਤਾ, ਜਿਹਨੇ ਮੁੰਡੇ ਗੁਨਾਹ ਕੀਤਾ, ਤਾਂ ਦੋਸ਼ੀ ਨੂੰ ਸਜ਼ਾ ਮਿਲਦੀ ਹੁੰਦੀ ਹੈ। ਇਹਦੇ ਵਿਚੋਲਿਆਂ ਨੂੰ ਕੋਈ ਜਗ੍ਹਾ ਦਾ ਸਥਾਨ ਜਾਂ ਪੈਸਾ ਧਨ ਦੌਲਤ ਨਹੀਂ ਮਿਲਦਾ। ਉੱਥੋਂ ਫੋਨ ਆ ਗਿਆ ਐਮਐਲਏ ਦਾ, ਕਹਿੰਦਾ ਪ੍ਰਵਾਦ ਦੀ ਕਿਹੜੀ ਗੱਲ ਹੈ ਤੇ ਨਹੀਂ ਕੇਸ ਬੰਦਾ, ਪ੍ਰਵਾਦ ਦੂਜਾ ਦੇ ਦਿਓ, ਵੀ ਦੂਜਾ ਲਿਖ ਦਿੰਦੇ ਅਸੀਂ, ਉਹ ਤਾਂ ਕੇਸ ਦਰਜ ਕਰਾਉਣਾ ਹੈ। ਮੁੜ ਕੇ ਉਹਨਾਂ ਨੇ ਇਹ ਦੂਜਾ ਪ੍ਰਵਾਦ ਦਿਆ, ਸਾਡੇ ਕੋਲ ਦੋਵੇਂ ਪ੍ਰਵਾਦ ਦੀ ਕਾਪੀ ਹੈ। ਕਿੱਡੀ ਹਾਸੋਹੀਣੀ ਗੱਲ ਹੈ ਕਿ ਇੱਕ ਐਮਐਲਏ ਸਿਰਫ ਇੱਕ ਬਾਬਾ ਦੇ ਕੇਸ ਦਰਜ ਕਰਾਉਣ ਵਾਸਤੇ ਇਹ ਦੋ ਪ੍ਰਵਾਦ ਦੀ ਕਾਪੀ ਹੈ। ਅਸੀਂ ਹੈਰਾਨ ਅੰਮ੍ਰਿਤਪਾਲ ਮਹਿਰੋਂ ਤੇ ਵੀ ਤੇਰਾ ਫਰਜ਼ ਪਹਿਲਾਂ ਕੀ ਸੀਗਾ? ਇੱਕ ਧੀ ਨਾਲੇ ਕੁਕਰਮ ਹੋਇਆ, ਕੁਕਰਮੀ ਤੇਰੇ ਕੋਲੇ ਮੰਨਿਆ ਕਿ ਮੈਂ ਕੁਕਰਮ ਕੀਤਾ, ਉਹ ਸਾਡੇ ਕੋਲੇ ਵਿੱਚ ਪੰਚਾਇਤ ਵੀ ਮੰਨਿਆ, ਉਹਦੀ ਰਿਕਾਰਡਿੰਗ ਵੀ ਅੰਮ੍ਰਿਤਪਾਲ ਕੋਲ ਹੈਗੀ ਆ। ਜੇ ਮੰਨਿਆ, ਪਹਿਲਾ ਫਰਜ਼ ਅੰਮ੍ਰਿਤਪਾਲ ਦਾ ਉਹ ਧੀ ਧਿੰਗਾਣੀ ਦਾ ਸਾਥ ਦਿੰਦਾ, ਭਾਈ ਤੂੰ ਤਾਂ ਦੋਸ਼ ਮੰਨ ਚੁੱਕਿਆ, ਪਹਿਲਾਂ ਤੇਰੇ ਖਿਲਾਫ ਕਾਰਵਾਈ ਕਰਾਂਗੇ। ਜੇ ਤੂੰ ਬਾਣਾ ਪਾਇਆ, ਜੇ ਤੂੰ ਕਹਿੰਦਾ ਵੀ ਮੈਂ ਨਿਹੰਗ ਸਿੰਘ ਆ, ਫਿਰ ਬਾਣੇ ਦੇ ਸਿਧਾਂਤ ਤੇ ਵੀ ਚੱਲ। ਅੰਮ੍ਰਿਤਪਾਲ ਮਹਿਰੋਂ ਚਾਹੇ ਜਿਸ ਮਰਜ਼ੀ ਪਲੇਟਫਾਰਮ ਸਾਡੇ ਨਾਲ ਬਹਿ ਜੇ, ਜਿਹੜੇ ਮਰਜ਼ੀ ਚੈਨਲ ਤੇ ਬਹਿ ਜੇ, ਰੋਵੇ ਨਾ, ਇਹ ਨਾ ਕਹੇ ਵੀ ਮੈਂ ਮੁਸਲਮਾਨ ਆ ਜੀ ਤੇ ਤਾਂ ਮੇਰੇ ਖਿਲਾਫ ਚੱਲਦੇ ਆ, ਵੀ ਮੈਂ ਬਾਣਾ ਅਕਾਲ ਤਖਤ ਲਾਹ ਦੂੰਗਾ। ਅਸੀਂ ਤੇਰਾ ਸਤਿਕਾਰ ਕਰਦੇ, ਤੇਰੇ ਬਾਣੇ ਸਤਿਕਾਰ ਕਰਦੇ ਆ, ਪਰ ਤੇਰੇ ਸਿਧਾਂਤ ਦਾ, ਤੇਰੀ ਸੋਚ ਦਾ ਵਿਰੋਧ ਕਰਦੇ ਆ ਵੀ ਤੇਰੀ ਸੋਚ ਮਾੜੀ ਸੀਗੀ। ਅੱਜ ਰਾਜਸਥਾਨ ਦੀ ਸਮੁੱਚੀ ਜਥੇਬੰਦੀਆਂ ਇਸ ਗੱਲ ਦੀ ਅੰਮ੍ਰਿਤਪਾਲ ਮਹਿਰੋਂ ਦੀ ਪੁਰਜ਼ੋਰ ਨਿੰਦਾ ਕਰਦੀਆਂ। ਭਾਈ ਆਓ ਯਾਰ, ਇੱਕ ਮੈਟਰ ਹੈ ਗੁਰਦੁਆਰੇ ਦਾ, ਆਪਾਂ ਬਹਿ ਕੇ ਹੱਲ ਕਰੀਏ, ਸੱਚ ਕੱਢੀਏ ਸੱਚ ਕੀ ਹੈ। ਇਹ ਨਾ ਕਰਕੇ ਸਿੱਖ ਵਿਰੋਧੀ ਤਾਕਤਾਂ ਨੂੰ ਨਾਲ ਰੱਖਣਾ ਆਪਣੇ ਆਪ 'ਚ ਅੰਮ੍ਰਿਤਪਾਲ ਮਹਿਰੋਂ ਦੀ ਮਨਸ਼ਾ ਸ਼ੋਅ ਕਰਦਾ ਹੈ ਤੇ ਅੰਮ੍ਰਿਤਪਾਲ ਦੀ ਸੋਚ ਕੀ ਸੀਗੀ। ਉਹਨਾਂ ਲੋਕਾਂ ਦੀਆਂ ਗਲਤ ਨੀਤੀਆਂ ਦਾ, ਬੇਦੋਸ਼ੀਆਂ ਨੂੰ ਫਸਾਉਣ ਦਾ, ਨਿਰਦੋਸ਼ੀਆਂ ਨੂੰ ਫਸਾਉਣ ਦਾ ਤੇ ਦੋਸ਼ੀਆਂ ਨੂੰ ਬਚਾਉਣ ਦੀ ਹਰ ਕਾਲੀ ਕਰਤੂਤ ਦਾ ਵਿਰੋਧ ਕਰਾਂਗੇ। ਹਾਲਾਤ ਜੋ ਵੀ ਬਣਨ, ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ, ਪ੍ਰਸ਼ਾਸਨ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਜਸਥਾਨ ਦੀਆਂ ਸਿੱਖ ਜਥੇਬੰਦੀਆਂ, ਪ੍ਰਚਾਰਕ, ਨਿਹੰਗ ਸਿੰਘ ਜਥੇਬੰਦੀਆਂ ਇੱਕ ਬੜਾ ਹੀ ਗੰਭੀਰ ਵਿਸ਼ਾ ਹੈ, ਜਿਹਦੇ ਤੇ ਗੱਲ ਕਰਨ ਵਾਸਤੇ ਅੱਜ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਹਾਜ਼ਰ ਹੋਏ ਹਾਂ। ਇਹ ਵੀਡੀਓ, ਇਸ ਜਿਹੜਾ ਘਟਨਾ, ਉਹਦਾ ਜ਼ਿਕਰ ਕਰਾਂਗੇ ਤੇ ਇਸ ਘਟਨਾ ਵਿੱਚ ਅਮ੍ਰਿਤਪਾਲ ਸਿੰਘ ਮਹਿਰੋਂ, ਜੋ ਕਿ ਇੱਕ ਨਿਹੰਗ ਸਿੰਘ ਹੈ, ਉਹਦਾ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਗੰਗਾ ਨਗਰ ਦੇ ਜੋ ਘਟਨਾ ਵਾਪਰੀ, ਬੜੀ ਨਮੋਸ਼ੀ ਵਾਲੀ ਘਟਨਾ, ਜਿੱਥੋਂ ਸਿੱਖ ਸੰਗਤ ਵੀ ਬੜੀ ਸ਼ਰਮਸਾਰ ਹੋਈ। ਗੰਗਾ ਨਗਰ ਦੇ ਲਾਗੇ ਗੁਰਦੁਆਰਾ ਸਾਹਿਬ ਹੈ, ਉਸ ਗੁਰਦੁਆਰੇ ਇੱਕ ਸਿੱਖ ਪੰਥ ਦੇ ਪ੍ਰਚਾਰਕ ਇਲਾਕੇ 'ਚ ਪ੍ਰਚਾਰ ਤੇ ਪ੍ਰਸਾਰ ਕਰਦੇ ਹੈ। ਉੱਥੋਂ ਦੇ ਇੱਕ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਇੱਕ ਬੱਚੀ ਜਿਹੜੀ ਵੀਹ ਸਾਲ ਦੀ ਸੀਗੀ, ਉਹਦੇ ਨਾਲ ਇਹ ਮਾੜਾ ਕੰਮ ਕੀਤਾ। ਬੱਚੀ ਮਾੜੀ ਭੋਲੀ ਸੀਗੀ। ਜਦੋਂ ਇਸ ਗੱਲ ਦਾ ਪਤਾ ਲੱਗਿਆ, ਸਵੇਰੇ ਬੱਚੀ ਰੋਈ ਤੇ ਕਿਉਂਕਿ ਉਸ ਗੁਰਦੁਆਰਾ ਸਾਹਿਬ ਅੰਦਰ ਜਿਹੜੇ ਪ੍ਰਚਾਰਕ ਹੈ, ਉਹਨਾਂ ਦੇ ਮਾਤਾ ਜੀ, ਉਹਨਾਂ ਦਾ ਭਰਾ, ਉਹਨਾਂ ਦੀ ਭਰਜਾਈ ਤੇ ਸਾਰੇ ਇਕੱਠੇ ਰਹਿੰਦੇ ਆ। ਜਦੋਂ ਪਤਾ ਲੱਗਿਆ ਮਾਤਾ ਨੂੰ ਵੀ ਸਾਡੀ ਨੂੰਹ ਨਾਲ ਇਹ ਕੋਈ ਗਲਤ ਹੋਇਆ, ਉਹਨੂੰ ਪੁੱਛਿਆ ਜਾ ਕੇ, ਉਹਨੇ ਦੱਸਿਆ ਵੀ ਫਲਾਣਾ ਜਿਹੜਾ ਸੇਵਾਦਾਰ ਹੈ, ਉਹਨੇ ਮੇਰੇ ਨਾਲ ਮਾੜਾ ਕੰਮ ਕੀਤਾ ਤੇ ਪਹਿਲਾਂ ਵੀ ਕੀਤਾ ਦੋ ਤਿੰਨ ਵਾਰੀ, ਇੱਕ ਵੀਡੀਓ ਬਣਾਈ ਮੇਰੀ ਉਹਨੇ। ਕੁਦਰਤੀ ਗੱਲ ਹੈ, ਜੇ ਗੁਰਦੁਆਰੇ ਵਰਗੇ ਪਾਵਨ ਸਥਾਨ ਤੇ ਕਿਸੇ ਨਾਲ ਇੱਦਾਂ ਦੀ ਗੱਲ ਹੋਊਗੀ ਤੇ ਗੁੱਸਾ ਆਉਣਾ ਇੱਕ ਸੁਭਾਵਿਕ ਪ੍ਰਕਿਰਿਆ ਹੈ। ਬਾਬਾ ਜੀ ਨੇ ਤੇ ਸੇਵਾਦਾਰਾਂ ਨੇ ਉਹਨੂੰ ਫੜਿਆ ਤੇ ਬਹੁਤ ਕੁਛ, ਜਿਹਨੂੰ ਮੈਂ ਅਲਫਾਜ਼ ਨਹੀਂ ਵਰਤ ਸਕਦਾ, ਉੱਥੇ ਉਹਨਾਂ ਨੇ ਕਿਹਾ ਤੇ ਉਸ ਤੋਂ ਬਾਅਦ ਉਹਨਾਂ ਨੇ ਸੰਗਤ ਸੱਦ ਲਈ ਤੇ ਉਹ ਜਿਹੜਾ ਬੰਦਾ ਸੀਗਾ ਉੱਥੋਂ ਦੀ ਭੱਜ ਗਿਆ। ਭੱਜਣ ਤੋਂ ਬਾਅਦ ਉਹ ਕਿਤੇ ਨਹਿਰ ਦੇ ਕੰਢੇ ਚਲਾ ਗਿਆ। ਉਹਦੇ ਕਹਿਣ ਦੇ ਮੁਤਾਬਕ ਆਪਣੇ ਘਰੇ ਫੋਨ ਕੀਤਾ ਉਹਨੇ। ਘਰੇ ਫੋਨ ਕਰਕੇ ਆਪਣੇ ਪਿਤਾ ਕੋਲੇ, ਪਰਿਵਾਰ ਕੋਲੇ ਉਹਨੇ ਗਲਤੀ ਮੰਨੀ ਕਿ ਮੇਰੇ ਤੋਂ ਗਲਤੀ ਹੋ ਗਈ ਜੀ ਤੇ ਮੈਂ ਹੁਣ ਇਹ ਮੈਨੂੰ ਗ੍ਰਿਫਤਾਰ ਕਰਾਉਣਗੇ, ਮੈਂ ਜੇਲ੍ਹ ਨਹੀਂ ਜਾਣਾ ਚਾਹੁੰਦਾ ਤੇ ਮੈਂ ਆਤਮ ਹੱਤਿਆ ਕਰਨ ਚੱਲਿਆ ਨਹਿਰ 'ਚ। ਪਰਿਵਾਰ ਨੇ ਬਾਬਾ ਜੀ ਨਾਲ ਗੱਲ ਕੀਤੀ। ਹੁਣ ਕੁਦਰਤੀ ਗੱਲ ਹੈ ਵੀ ਫਿਕਰਮੰਦ ਹੋਣਾ ਸੀਗਾ, ਕਿਉਂਕਿ ਬਾਬਾ ਜੀ ਬਹੁਤ ਜ਼ਿਆਦਾ, ਆਪਾਂ ਕਹੀਏ ਨਾ, ਬਹੁਤ ਜ਼ਿਆਦਾ ਇਹ ਕਠੋਰ ਮਨ ਦੇ ਸੀਗੇ, ਦ੍ਰਿੜ ਇਰਾਦੇ ਸੀਗੇ ਵੀ ਠੀਕ ਹੈ, ਕੋਈ ਪਰਵਾਹ ਨਹੀਂ ਜੋ ਹੋ ਜੇ ਤਾਂ। ਉਹਨਾਂ ਨੂੰ ਫਿਕਰ ਹੋਇਆ ਵੀ ਜੇ ਮਰ ਗਿਆ ਕਿਤੇ ਮੈਂ ਨਾ ਫਸ ਜਾਂ। ਉਹਨਾਂ ਨੇ ਵੀ ਉਹਨੂੰ ਫਿਰ ਫੋਨ ਲਾਇਆ, ਉਹਦੇ ਤਰਲੇ ਵੀ ਮਾਰੇ ਵੀ ਤੂੰ ਵਾਪਸ ਆ ਜਾ, ਤੈਨੂੰ ਕੁਛ ਨਹੀਂ ਕਹਿੰਦੇ, ਤੂੰ ਨਾ ਆਤਮ ਹੱਤਿਆ ਕਰ। ਉਹਨੂੰ ਬੜਾ ਪਲੋਸਿਆ। ਪਲੋਸਣ ਤੋਂ ਬਾਅਦ ਉਹ ਬੰਦਾ ਨਹੀਂ ਆਇਆ। ਇਹਦੇ ਬਾਅਦ ਘਟਨਾ ਦਰ ਘਟਨਾ ਨਵੇਂ ਨਵੇਂ ਖੁਲਾਸੇ ਹੁੰਦੇ ਗਏ। ਉਹ ਜਿਹੜਾ ਬੰਦਾ ਹੈ, ਉਸ ਤੋਂ ਬਾਅਦ ਜਿਹੜੇ ਸਿੱਖ ਪੰਥ ਦੇ ਦੁਸ਼ਮਣ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਹੈ, ਅਕਾਲ ਤਖਤ ਸਾਹਿਬ ਵੱਲੋਂ ਸਿੱਖ ਪੰਥ ਦੇ ਦੁਸ਼ਮਣ ਕਰਾਰ ਦਿੱਤੇ ਹੋਏ ਹੈ, ਉਹਨਾਂ ਲੋਕਾਂ ਕੋਲੇ ਚਲਾ ਗਿਆ। ਉਹਨਾਂ ਲੋਕਾਂ ਨਾਲ ਜਾ ਕੇ ਦੱਸਿਆ ਵੀ ਇੱਥੋਂ ਇਹ ਗਲਤੀ ਹੋ ਗਈ ਹੈ।
ਕਿਉਂਕਿ ਉਹਨੂੰ ਪਤਾ ਸੀਗਾ ਵੀ ਸਿੱਖ ਪੰਥ ਦਾ, ਸਿੱਖ ਜਥੇਬੰਦੀਆਂ ਦਾ ਜਿਹੜਾ ਦੁਸ਼ਮਣ ਹੈ, ਇਹ ਜਮਾਤ ਮੈਨੂੰ ਬਚਾ ਸਕਦੀ ਹੈ। ਉੱਥੇ ਜਾ ਕੇ ਉਹਨੇ ਗੱਲ ਦੱਸੀ ਤੇ ਉਹ ਦੋ ਤਿੰਨ ਬੰਦਿਆਂ ਕੋਲ ਹੋਰ ਕੋਲ ਲੈ ਗਏ। ਅਖੀਰ ਉਹਨਾਂ ਨੇ ਇੱਕ ਸਾਜ਼ਿਸ਼ ਘੜੀ ਵੀ ਜੇ ਤੂੰ ਬਚਣਾ ਚਾਹੁੰਦਾ ਤੂੰ ਉਲਟਾ ਇਲਜ਼ਾਮ ਲਾ ਦੇ ਬਾਬਾ ਜੀ ਤੇ। ਇੱਥੇ ਕਿਸੇ ਨੂੰ ਪਤਾ ਨਹੀਂ ਗਿਆ, ਸਾਰੇ ਚਿੰਤਾਤੁਰ ਸੀਗੇ ਵੀ ਨਹਿਰ 'ਚ ਛਾਲ ਮਾਰਤੀ ਹੈ, ਮਰ ਗਿਆ, ਕੀ ਹੋ ਗਿਆ, ਕਿੱਥੇ ਗਿਆ, ਸਾਰੇ ਫਿਕਰ ਕਰ ਰਹੇ ਸੀਗੇ। ਤੇ ਉਹ ਜਿਹੜਾ ਆਪਣੀ ਸਾਜ਼ਿਸ਼ਾਂ ਘੜ ਰਿਹਾ ਸੀ ਸਿੱਖ ਵਿਰੋਧੀ ਤਾਕਤਾਂ ਨਾਲ ਰਲ ਕੇ। ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਅਮ੍ਰਿਤਪਾਲ ਸਿੰਘ ਮਹਿਰੋਂ, ਜੋ ਪੰਜਾਬ ਦਾ ਇੱਕ ਨਿਹੰਗ ਸਿੰਘ ਹੈ, ਇਹ ਜਿਸ ਤਰ੍ਹਾਂ ਪਤਾ ਲੱਗਿਆ ਪਹਿਲਾਂ ਮੁਸਲਮਾਨ ਸੀ, ਮੁਸਲਮਾਨ ਪਰਿਵਾਰ ਦਾ ਲੜਕਾ ਹੈ ਤੇ ਸਿੱਖ ਬਣ ਗਿਆ। ਚਲੋ ਸਾਡੇ ਤੇ ਖੁਸ਼ੀ ਦੀ ਗੱਲ ਆ, ਸਾਡੇ ਤੇ ਸਤਿਕਾਰ ਕਰਦੇ ਹਾਂ ਵੀ ਜਿਹੜਾ ਕੋਈ ਇਸ ਧਰਮ 'ਚ ਆਇਆ ਤਾਂ। ਉਹਦਾ ਫੋਨ ਆਇਆ ਬਾਬਾ ਜੀ ਨੂੰ, ਉਹਨੇ ਕਿਹਾ ਜੀ ਮੈਂ ਅਮ੍ਰਿਤਪਾਲ ਮਹਿਰੋਂ ਬੋਲਦਾ ਤੇ ਤੁਹਾਡੇ ਕੀ ਗੱਲ ਹੋ ਗਈ? ਤੇ ਬਾਬਾ ਜੀ ਨੇ ਦੱਸਿਆ ਵੀ ਸਾਡੇ ਸਥਾਨ ਤੇ ਹੀ ਜਿਹੜੀ ਮੇਰੀ ਛੋਟੀ ਭਰਜਾਈ ਹੈ ਉਹਦੇ ਨਾਲ ਹੀ ਇਹ ਬੰਦੇ ਨੇ ਦੁਸ਼ਕਰਮ ਕੀਤਾ, ਮਾੜਾ ਕੰਮ ਕੀਤਾ ਤੇ ਇਹ ਘਟਨਾ ਹੋਈ ਹੈ ਜੀ। ਉਹ ਕਹਿੰਦਾ ਜੀ ਉਹ ਤਾਂ ਛੱਡੋ ਜਿਹੜੀ ਘਟਨਾ ਉਹਨੇ ਕੀਤਾ ਕੀਤਾ, ਤੁਸੀਂ ਆਪਣੀ ਗੱਲ ਕਰੋ। ਉਹ ਕਹਿੰਦਾ ਵੀ ਦੱਸੋ ਮੈਂ ਕੀ ਗੱਲ ਕਰਾਂ? ਕਹਿੰਦੇ ਤੁਸੀਂ ਉਹਨਾਂ ਨਾਲ ਕੀ ਕੀਤਾ? ਉਹ ਕਹਿੰਦੇ ਵੀ ਠੀਕ ਹੈ, ਅਸੀਂ ਉਹਨੂੰ ਕਿਹਾ ਵੀ ਤੇਰੇ ਨਾਲ ਅਸੀਂ ਐਂ ਕਰਾਂਗੇ, ਜੇ ਮੈਂ ਇਹ ਗੱਲ ਕਹਿੰਦਾ ਤੈਨੂੰ ਅਸੀਂ ਨਪੁੰਸਕ ਬਣਾਵਾਂਗੇ, ਤੂੰ ਇੱਥੇ ਕੁੱਤਾ ਕੰਮ ਕੀਤਾ ਹੈ, ਜੇ ਆਪਾਂ ਦੂਜੀ ਭਾਸ਼ਾ ਵਰਤੀਏ ਤਾਂ, ਤੇ ਤੈਨੂੰ ਛੱਡਾਂਗੇ ਨਹੀਂ ਅਸੀਂ। ਉਹ ਡਰਿਆ ਸੀਗਾ, ਉੱਨੀ ਸਾਲ ਦਾ ਮੁੰਡਾ ਸੀਗਾ ਉਹ, ਤੇ ਕਹਿੰਦਾ ਨਹੀਂ ਜੀ ਉਹ ਤਾਂ ਹੋਰ ਗੱਲ ਕਹਿ ਰਿਹਾ। ਕਹਿੰਦਾ ਉਹ ਕੀ ਕਹਿ ਰਿਹਾ? ਕਹਿੰਦਾ ਜੀ ਉਹ ਕਹਿੰਦਾ ਜੀ ਬਾਬਾ ਜੀ ਨੇ ਮੇਰੇ ਨਾਲ ਮਾੜਾ ਕੰਮ ਕੀਤਾ। ਬਾਬਾ ਕਹਿੰਦੇ ਇਹ ਕਿੱਦਾਂ ਹੋ ਸਕਦਾ ਗੱਲ ਨੂੰ? ਇਸ ਤੋਂ ਪਹਿਲਾਂ ਜਦੋਂ ਘਟਨਾ ਹੋਈ ਤੇ ਉਦੋਂ ਬਾਬੇ ਨੇ ਸਾਡਾ ਸੰਪਰਕ ਕੀਤਾ, ਸਾਨੂੰ ਕਿਹਾ ਜੀ ਇਹ ਘਟਨਾ ਵਾਪਰ ਗਈ ਹੈ ਤੇ ਮੁੰਡਾ ਮਰਨ ਗਿਆ, ਤੇ ਮੈਂ ਉਹਨੂੰ ਫੋਨ ਵੀ ਕਰਕੇ ਬੁਲਾਇਆ, ਪਲੋਸਿਆ ਵੀ, ਉਹਨੂੰ ਗੱਲ ਕੀਤੀ ਹੈ ਵੀ ਤੂੰ ਵਾਪਸ ਆ ਜਾ, ਤੇ ਜੇ ਉਹ ਮੁੰਡਾ ਮਰ ਗਿਆ ਜਾਂ ਇਸ ਸਥਾਨ ਦੀ ਗੱਲ ਚੱਲੀ ਤੇ ਸਥਾਨ ਦੀ ਬਦਨਾਮੀ ਬਹੁਤ ਹੋਊਗੀ। ਲੋਕਾਂ ਨੇ ਕਹਿਣਾ ਜੇ ਗੁਰੂ ਘਰ ਵਿੱਚ ਗੁਰਦੁਆਰੇ ਦੇ ਜਿਹੜੇ ਇੰਚਾਰਜ ਹੈ, ਜਿਹੜੇ ਪ੍ਰਚਾਰਕ ਹੈ, ਜੇ ਉਹਨਾਂ ਦੀ ਕੁੜੀਆਂ ਹੀ ਸੇਫ ਨਹੀਂ ਗੀਆਂ ਤੇ ਸਾਡੇ ਘਰ ਦੀ ਕੁੜੀਆਂ ਸੇਫ ਕੀ ਹੋਣਗੀਆਂ? ਗੱਲ ਵਾਜਬ ਸੀਗੀ। ਇਸ ਗੱਲ ਫਿਰ ਸਾਨੂੰ ਵਿਚਾਰ ਕੀਤਾ, ਚਲੋ ਇੱਕ ਵਾਰੀ ਗੱਲ ਨੂੰ ਪਰਦਾ ਪਾਓ, ਜਦੋਂ ਆਊਗਾ ਅੱਗੋਂ ਗੱਲ ਕਰਾਂਗੇ ਆਪਾਂ, ਇੱਕ ਵਾਰੀ ਗੱਲ ਰੋਕ ਕੇ ਰੱਖੋ ਸਾਰੀ ਗੱਲ ਜੀ। ਅਮ੍ਰਿਤਪਾਲ ਗੱਲ ਤੇ ਅੜ ਗਿਆ ਵੀ ਤੁਸੀਂ ਮੰਨੋ, ਜੇ ਨਾ ਮੰਨੇ ਤਾਂ ਅਸੀਂ ਤੁਹਾਨੂੰ ਕਰਾਂਗੇ ਚਰਨ ਘਾਟ ਵਾਲੇ ਬਾਬੇ ਦੀ ਗੱਲ ਕਰਾਂਗੇ, ਉੱਥੇ ਆਵਾਂਗੇ, ਫਿਰ ਨਾ ਕਿ ਥੋੜ੍ਹਾ ਜਲੂਸ ਕੱਢੇ ਆ ਕੇ। ਬਾਬਾ ਜੀ ਕੋਲੋਂ ਘਬਰਾਉਂਦੇ ਸੀਗੇ, ਜਿਵੇਂ ਨਾ ਅੱਜ ਕੱਲ੍ਹ ਚੱਲਿਆ ਡਿਜੀਟਲ ਅਰੈਸਟ ਕਰਨਾ ਬੰਦੇ ਨੂੰ, ਸੋਸ਼ਲ ਮੀਡੀਆ ਤੇ ਧਮਕਾ ਕੇ ਉਹਨੂੰ ਅਰੈਸਟ ਕਰਾ। ਆਪਾਂ ਸੁਣਦੇ ਹਾਂ ਵੀ ਧਮਕਾਇਆ, ਮੁੜ ਕੇ ਉਸ ਤੋਂ ਪੈਸੇ ਉਗਰਾਹ ਲਏ ਵੀ ਤੇਰਾ ਬੱਚਾ ਸਾਡੇ ਗ੍ਰਿਫਤ 'ਚ ਆ ਗਿਆ, ਤੇਰੇ ਨਾਲ ਇਹ ਹੋ ਜਾਊਗਾ, ਤੇਰੇ ਖਾਤੇ ਪੈਸੇ ਆ ਗਏ ਆ। ਉੱਦਾਂ ਕਰਕੇ ਉਹਨਾਂ ਨੇ ਕੀਤਾ ਡਿਜੀਟਲ ਅਰੈਸਟ। ਤੇ ਬਾਬੇ ਕਹਿੰਦੇ ਆਇਓ ਨਾ ਤੁਸੀਂ, ਜੇ ਕਹਿੰਦੇ ਹੋ ਤਾਂ ਕੋਈ ਨਹੀਂ, ਚਲੋ ਮੈਂ ਹਾਂ ਕਰਦਾ।
ਉਹ ਕਹਿੰਦਾ ਠੀਕ ਹੈ ਜੀ, ਇਹਨਾਂ ਹਾਂ ਕਰਤੀ। ਉਹ ਕਹਿੰਦਾ ਠੀਕ ਹੈ, ਫੋਨ ਕੱਟਤਾ ਉਹਨੇ। ਅੱਜ ਤੋਂ ਕੋਈ ਪੰਜ ਛੇ ਦਿਨ ਪਹਿਲਾਂ ਦੋ ਨਿਹੰਗ ਸਿੰਘ ਆਏ। ਬਾਬਾ ਜੀ ਉਹ ਤੋਂ ਬਾਹਰ ਸੈਰ ਕਰ ਰਹੇ ਸੀਗੇ ਗੁਰਦੁਆਰਾ ਮੇਨ ਰੋਡ ਦੇ ਉੱਪਰ ਗੇਟ ਦੇ ਕੋਲ ਹੀ। ਉਹਨਾਂ ਨੇ ਆ ਕੇ ਕਿਹਾ ਕਿ ਭਾਈ ਅਸੀਂ ਅਮ੍ਰਿਤਪਾਲ ਮਹਿਰੋਂ ਨੂੰ ਭੇਜਿਆ, ਜਿਹੜਾ ਥੋੜ੍ਹਾ ਮੈਟਰ ਹੈ ਉਹਦੇ ਬਾਰੇ ਕੀ ਕਰਨਾ ਹੈ। ਬਾਬੇ ਕਹਿੰਦੇ ਦੱਸੋ ਉਹ ਆਪਾਂ ਕਿਵੇਂ ਸੁਲਟਾਈਏ, ਦੱਸੋ ਕੀ ਹੱਲ ਕੱਢੀਏ ਉਹਦਾ। ਬਾਬਾ ਜੀ ਕਹਿੰਦੇ ਵੀ ਸਾਡੇ ਜਥੇਬੰਦੀ ਹੈ, Tejinder pal Timma ਸਾਡੇ ਧਰਮ ਪ੍ਰਚਾਰ ਦੇ ਚੇਅਰਮੈਨ ਹੈ, ਤੁਸੀਂ ਆ ਜਾਓ ਬਹਿ ਕੇ ਆਪਾਂ ਗੱਲ ਕਰ ਲਾਂਗੇ, ਉਹ ਕਰਨਗੇ ਜੋ ਕਰਨਗੇ ਜੀ ਗੱਲ। ਉਹ ਕਹਿੰਦਾ ਨਹੀਂ ਜੀ ਤੁਸੀਂ ਤੁਸੀਂ ਕਰਨਾ ਨਹੀਂ ਕਰਨਾ। ਇਹ ਕਹਿੰਦਾ ਮੈਂ ਕੁਛ ਨਹੀਂ ਕਰਨਾ। ਉਹ ਚਲਾ ਗਿਆ ਜੀ, ਦੋਵੇਂ ਸਿੰਘ ਚਲੇ ਗਏ। ਜਾਣ ਤੋਂ ਬਾਅਦ ਪਰਸੋਂ ਬਾਰਾਂ ਅਪ੍ਰੈਲ ਨੂੰ, ਨਾ ਉੱਨੀ ਅਪ੍ਰੈਲ ਨੂੰ, ਉੱਨੀ ਅਪ੍ਰੈਲ ਨੂੰ ਅਮ੍ਰਿਤਪਾਲ ਮਹਿਰੋਂ ਦਾ ਫੋਨ ਆਇਆ। ਅਸੀਂ ਬਾਬਾ ਜੀ ਨੂੰ ਕਿਹਾ ਸੀ ਬਾਬਾ ਜੀ ਤੁਸੀਂ ਹਰ ਗੱਲ ਦੀ ਰਿਕਾਰਡਿੰਗ ਕਰਿਓ। ਉਹਨੇ WhatsApp ਗੱਲ ਕੀਤੀ ਕਿ ਰਿਕਾਰਡ ਨਾ ਹੋਵੇ, ਜਦ ਕਿ ਅਸੀਂ ਦੂਜੇ ਫੋਨ ਤੋਂ ਬਾਬੇ ਨੇ ਰਿਕਾਰਡਿੰਗ ਕੀਤੀ ਉਹਦੀ। ਉਹਨੇ ਕਿਹਾ ਜੀ ਬਾਬਾ ਜੀ ਦੱਸੋ ਕਿਵੇਂ ਕਰਨਾ ਹੈ। ਬਾਬਾ ਜੀ ਨੇ ਕਰਨਾ ਕਿਵੇਂ ਹੈ ਵੀ ਉਹ ਦੋਸ਼ੀ ਹੈ ਤੇ ਅਸੀਂ ਤਾਂ ਤਾਂ ਚੁੱਪ ਬੈਠੇ ਵੀ ਸਾਡੇ ਸਥਾਨ ਦੀ, ਸਾਡੇ ਘਰ ਦੀ ਬਦਨਾਮੀ ਨਾ ਹੋਵੇ। ਹਰ ਪਰਿਵਾਰ ਜਿਹੜਾ ਇਹ ਸਮਾਜ 'ਚ ਸਭਿਆ ਪਰਿਵਾਰ ਹੈ ਸੋਚਦਾ ਤੇ ਸੰਕੋਚ ਵੀ ਕਰਦਾ ਬਦਨਾਮੀ ਤੋਂ। ਕਹਿੰਦਾ ਨਹੀਂ ਜੀ ਤੁਸੀਂ ਐਂ ਕਰੋ, ਦੋਵੇਂ ਲਿਖਾ ਪੜ੍ਹੀ ਕਰ ਲਓ, ਲਿਖਾ ਪੜ੍ਹੀ ਕਰਕੇ ਆਪਾਂ ਇਹ ਗੱਲ ਚੈਪਟਰ ਕਲੋਜ਼ ਕਰਦੇ ਹਾਂ। ਬਾਬੇ ਕੋਲੋਂ ਕੀ ਲਿਖਣਾ? ਕਹਿੰਦਾ ਤੁਸੀਂ ਆਪਣੀ ਗਲਤੀ ਮੰਨੋ, ਉਹ ਆਪਣੀ ਗਲਤੀ ਮੰਨਦਾ। ਬਾਬੇ ਕਹਿੰਦਾ ਮੈਂ ਤਾਂ ਗਲਤੀ ਕੀਤੀ ਨਹੀਂ ਗੀ, ਮੈਂ ਕਿਹੜੀ ਗਲਤੀ ਮੰਨਾਂ? ਉਹ ਤਾਂ ਮੰਨਿਆ, ਉਹ ਤੁਹਾਡੇ ਕੋਲੋਂ ਮੰਨਿਆ, ਸਾਡੇ ਕੋਲੋਂ ਵੀ ਮੰਨਿਆ। ਅਮ੍ਰਿਤਪਾਲ ਨੇ ਵੀ ਕਿਹਾ ਵੀ ਹਾਂ ਵੀ ਸਾਡੇ ਕੋਲੋਂ ਵੀ ਮੰਨਿਆ ਵੀ ਮੈਂ ਉਹ ਨਾਲੇ ਦੁਸ਼ਕਰਮ ਕੀਤਾ, ਮਾੜਾ ਕੰਮ ਕੀਤਾ ਉਹਨਾਂ ਦੀ ਨੂੰਹ ਨਾਲੇ। ਫਿਰ ਕਹਿੰਦਾ ਚਲ ਐਂ ਕਰੋ, ਆਪਾਂ ਨਾ ਤਾਂ ਉਹਦੀ ਗੱਲ ਕਰਦੇ ਹਾਂ, ਤੁਹਾਡੀ ਗੱਲ ਕਰਦੇ ਹਾਂ, ਇੱਕ ਸਿੰਪਲ ਮਿਲਾ ਦਿੰਦੇ ਹਾਂ ਵੀ ਸਾਡਾ ਵਿਵਾਦ ਸੀਗਾ, ਵਿਵਾਦ ਖਤਮ ਹੋ ਗਿਆ, ਅਸੀਂ ਆਪੋ ਆਪਣੇ ਘਰ ਹੈਗੇ ਹਾਂ। ਇਹ ਗੱਲ ਤਾਂ ਸਾਰੇ ਚਾਹੁੰਦੇ ਸੀ, ਚਲੋ ਯਾਰ ਗੁਰਦੁਆਰੇ ਗੱਲ ਹੈ, ਗੱਲ ਨਾ ਉੱਡੇ, ਇਹ ਚੈਪਟਰ ਕਲੋਜ਼ ਕਰੀਏ। ਬਾਬਾ ਜੀ ਮੰਨ ਗਏ ਜੀ ਵੀ ਠੀਕ ਹੈ। ਦੋ ਵਜੇ ਦੇ ਕਰੀਬ ਅਮ੍ਰਿਤਪਾਲ ਦੋ ਗੱਡੀਆਂ ਲੈ ਕੇ ਬਾਬਾ ਜੀ ਦੇ ਡੇਰੇ ਪਹੁੰਚਿਆ, ਸਥਾਨ ਤੇ ਪਹੁੰਚਿਆ। ਉੱਥੇ ਜਿਵੇਂ ਉਹਨਾਂ ਦੇ ਕਹਿਣ ਮੁਤਾਬਕ ਵੀ ਦੋ ਬੰਦੇ ਬੰਦੇ ਕੰਧਾਂ ਟੱਪ ਕੇ ਆਏ, ਆ ਕੇ ਅੰਦਰ ਤਾਰਾਂ ਤੋੜੀਆਂ, ਕੁਛ ਉਹਨਾਂ ਭੰਨ ਤੋੜ ਕੀਤੀ, ਬਾਬਾ ਜੀ ਦਾ ਮੋਬਾਈਲ ਖੋਹ ਲਿਆ। ਮੋਬਾਈਲ ਖੋਹ ਲਿਆ, ਮੋਬਾਈਲ ਖੋਹਣ ਤੋਂ ਬਾਅਦ ਉਹਦੇ ਸਾਰਾ ਛਾਣਬੀਣ ਸ਼ੁਰੂ ਕਰਤੀ ਜੀ। ਜਿਵੇਂ ਬੜੀ ਵੱਡੀ ਇਨਵੈਸਟੀਗੇਸ਼ਨ ਟੀਮ ਹੁੰਦੀ ਹੈ, ਜਿਵੇਂ ਈਡੀ ਟੀਮ ਹੋ ਗਈ, ਸੀਬੀਆਈ ਟੀਮ ਆ ਗਈ, ਵੀ ਰੇਡ ਕੀਤੀ ਹੈ। ਤੇ ਉਹਨਾਂ ਨੇ ਨਾਲ ਹੀ ਆ ਕੇ ਕਿਹਾ ਭਾਈ ਕਿਸੇ ਜਥੇਬੰਦੀ ਵਾਲੇ ਨੂੰ, ਤੇਜਿੰਦਰਪਾਲ ਟਿੰਮੇ ਨੂੰ ਕਿਸੇ ਨੂੰ ਦੱਸਣਾ ਅਸੀਂ ਆਏ ਹਾਂ, ਨਾ ਬੁਲਾਉਣਾ ਕਿਸੇ ਨੂੰ। ਫੋਨ ਤੱਕ ਬਾਬਾ ਜੀ ਦਾ ਉਹਨਾਂ ਨੇ ਖੋਹ ਲਿਆ। ਪਰ ਉਹਨਾਂ ਦੇ ਇੱਕ ਚੇਲੇ ਨੇ ਸਾਨੂੰ ਫੋਨ ਕਰਤਾ, ਅਸੀਂ ਵੀ ਤੁਰੰਤ ਉੱਥੇ ਪਹੁੰਚੇ, ਅੱਧੇ ਘੰਟੇ ਦੇ ਉੱਥੇ ਪਹੁੰਚ ਗਏ। ਉੱਥੇ ਅਮ੍ਰਿਤਪਾਲ ਬਾਬਾ ਜੀ ਨੂੰ ਘੇਰ ਕੇ ਬੈਠਾ ਸੀਗਾ ਤੇ ਧੱਕੇ ਨਾਲ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਬਾਬਾ ਜੀ ਇਨਕਾਰ ਕਰ ਰਹੇ ਸੀਗੇ। ਜਦੋਂ ਅਸੀਂ ਪਹੁੰਚੇ ਤੇ ਉਹਨੇ ਕੈਮਰੇ ਔਨ ਕਰ ਰੱਖੇ ਸੀਗੇ, ਅਸੀਂ ਉਹਦੇ ਕੈਮਰੇ ਬੰਦ ਕਰਾਏ ਵੀ ਤੈਨੂੰ ਕਿਹਨੇ ਅਧਿਕਾਰ ਦਿੱਤਾ ਰਿਕਾਰਡਿੰਗ ਕਰਨ ਦਾ।
ਜਿਹੜੀ ਗੁਰਦੁਆਰੇ ਬੈਠੇ ਆ, ਅਸੀਂ ਤਾਂ ਗੁਰਦੁਆਰੇ ਬਦਨਾਮੀ ਡਰੀ ਜਾਂਦੇ ਹਾਂ ਵੀ ਗੁਰਦੁਆਰੇ ਬਦਨਾਮੀ ਨਾ ਹੋਵੇ, ਤੂੰ ਸੋਸ਼ਲ ਮੀਡੀਆ ਤੇ ਵਿਊ ਦੇ ਚੱਕਰਾਂ 'ਚ ਇਹ ਕਰੀ ਜਾਂਦਾ। ਉਹਨੇ ਖੈਰ ਜੀ ਰਿਕਾਰਡਿੰਗ ਬੰਦ ਕਰਾਤੀ। ਕਹਿੰਦਾ ਜੀ ਮੈਂ ਦੱਸੋ ਮੈਟਰ ਕੀ ਹੈ? ਕਹਿੰਦਾ ਇਹ ਮੈਟਰ ਹੈ। ਉਹ ਜਿਹੜਾ ਮੁੰਡਾ ਬੈਠਾ ਸੀ ਜਿਹੜਾ ਦੋਸ਼ੀ ਸੀਗਾ, ਉਹਨੇ ਅਮ੍ਰਿਤਪਾਲ ਮਹਿਰੋਂ ਦੇ ਸਾਹਮਣੇ ਮੰਨਿਆ ਕਿ ਮੈਂ ਦੁਸ਼ਕਰਮ ਕੀਤਾ, ਮੈਂ ਬਲਾਤਕਾਰ ਕੀਤਾ। ਮੈਂ ਕਿਹਾ ਅਮ੍ਰਿਤਪਾਲ ਵੀ ਇਹ ਤਾਂ ਮੰਨੀ ਜਾਂਦਾ। ਕਹਿੰਦਾ ਹਾਂ ਮੇਰੇ ਕੋਲ ਮੰਨਿਆ ਤੇ ਪੰਚਾਇਤ 'ਚ ਵੀ ਮੰਨਿਆ। ਕਹਿੰਦਾ ਜੀ ਬਾਬਾ ਜੀ ਮੰਨੀ ਜਾਂਦੇ। ਮੈਂ ਕਿਹਾ ਬਾਬੇ ਨਾਲ ਗੱਲ ਕਰ ਲਓ। ਬਾਬੇ ਨੇ ਮਨਾ ਕਰਤਾ ਮੈਂ ਨਹੀਂ ਕੀਤਾ। ਉਹ ਧੱਕਾ ਕਰ ਨਹੀਂ ਜੀ ਕੀਤਾ। ਮੈਂ ਕਿਹਾ ਇਹਦਾ ਇਲਾਜ ਕੀ ਹੈ? ਜੇ ਬਾਬਾ ਨਹੀਂ ਮੰਨ ਰਿਹਾ, ਜੇ ਮੈਂ ਨਹੀਂ ਕੀਤਾ, ਉਹ ਤਾਂ ਮੰਨੀ ਜਾਂਦਾ। ਤੇ ਉਹਦਾ ਮਨ 'ਚ ਸੀਗਾ ਵੀ ਨਹੀਂ ਜੀ। ਫਿਰ ਜੋ ਉਹ ਜੋ ਗੱਲ ਸੱਚ ਸਾਹਮਣੇ ਆਈ, ਉਹਨੂੰ ਲੱਗਿਆ ਵੀ ਦਾਲ ਨਹੀਂ ਗਲਣੀ, ਜਥੇਬੰਦੀਆਂ ਪਹੁੰਚ ਗਈਆਂ। ਕਹਿੰਦਾ ਸੀ ਕਾਰਵਾਈ ਕਰਾਂਗੇ। ਅਸੀਂ ਕਿਹਾ ਜੀ ਜੇ ਬਾਬਾ ਦੋਸ਼ੀ ਹੈ ਅਸੀਂ ਆਪ ਸਹਿਮਤ ਹਾਂ, ਕਰੋ ਕਾਰਵਾਈ। ਪਹਿਲਾਂ ਤਾਂ ਡਰਦੇ ਸੀਗੇ ਵੀ ਇਹਦੀ ਬਦਨਾਮੀ ਨਾ ਹੋਵੇ ਗੱਲ ਦੀ, ਕੋਈ ਗੁਰਦੁਆਰੇ ਦੀ ਸਿੱਖਾਂ ਦੀ ਕੌਮ ਦੀ ਬੇਅਦਬੀ ਨਾ ਹੋਵੇ, ਪਰ ਤੂੰ ਚਾਹੁੰਦਾ ਤਾਂ ਅਸੀਂ ਵੀ ਸਹਿਮਤ ਹਾਂ ਵੀ ਠੀਕ ਹੈ ਯਾਰ, ਜੋ ਹੋਊਗਾ ਚੱਲੂਗਾ, ਹੁਣ ਕਰਾਓ ਕੇਸ, ਬਾਬਾ ਦੋਸ਼ੀ ਹੈ, ਅਸੀਂ ਤੁਹਾਡੇ ਨਾਲ, ਪਰ ਇਹ ਦੋਸ਼ੀ ਤਾਂ ਸਾਬਤ ਹੈ, ਜਿਹੜਾ ਮੰਨ ਗਿਆ ਇਹ ਤਾਂ ਦੋਸ਼ੀ ਸਾਬਤ ਹੈ ਵੀ ਹਾਂ ਵੀ ਮੰਨਿਆ। ਇਸ ਤੋਂ ਬਾਅਦ ਉਹ ਚਲੇ ਗਏ ਸਦਰ ਥਾਣੇ 'ਚ। ਹੁਣ ਇਸ ਤੋਂ ਬਾਅਦ ਘਟਨਾ ਦਾ ਦੂਸਰਾ ਪਹਿਲੂ ਸ਼ੁਰੂ ਹੁੰਦਾ ਹੈ, ਜਿੱਥੋਂ ਸਾਨੂੰ ਪਤਾ ਲੱਗਿਆ ਯਾਰ ਇਹ ਤਾਂ ਬੜੀ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਅਮ੍ਰਿਤਪਾਲ ਜਿਹੜੇ ਸਿੱਖ ਪੰਥ ਤੋਂ ਨਿਸ਼ਕਾਸਿਤ ਲੋਕ ਹੈ, ਅਕਾਲ ਤਖਤ ਸਾਹਿਬ ਤੋਂ ਛੇਕੇ ਲੋਕ ਹੈ, ਉਹਨਾਂ ਨੂੰ ਨਾਲ ਲੈ ਕੇ ਤੇ ਕੁਛ ਜਿਹੜੇ ਭਲੇ ਸਿੱਖ ਵੀ ਸੀਗੇ ਜਿਨ੍ਹਾਂ ਨੂੰ ਪਤਾ ਸੀ ਵੀ ਅਮ੍ਰਿਤਪਾਲ ਦਾ ਇੱਕ ਮੈਸੇਜ ਆਇਆ ਵੀ ਕੋਈ ਦੁਸ਼ਕਰਮ ਹੈ ਥਾਣੇ ਪਹੁੰਚੇ, ਉਹ ਵੀ ਵਿਚਾਰੇ ਪਹੁੰਚੇ। ਇਹ ਨਹੀਂ ਵੀ ਸਾਰੇ ਉੱਥੇ ਮਾੜੇ ਬੰਦੇ ਪਹੁੰਚੇ, ਕੋਈ ਵੀਹ ਪੱਚੀ ਬੰਦੇ ਸੀਗੇ, ਉਹਨਾਂ ਚੋਂ ਉਹ ਟੋਲਾ ਨਾਲ ਪਹੁੰਚਿਆ ਤੇ ਉਹ ਟੋਲਾ, ਇਹ ਫੋਟੋ ਸਾਡੇ ਕੋਲ ਹੈਗੀ ਹੈ, ਮੋਢੇ ਨਾਲ ਮੋਢਾ ਜੋੜ ਕੇ ਨਾਲ ਬੈਠਾ ਹੈ, ਨਾਲ ਖੜਾ ਅਮ੍ਰਿਤਪਾਲ ਦੇ। ਇਹ ਬੰਦਿਆਂ ਨੇ ਜਿਹਨੂੰ ਅਮ੍ਰਿਤਪਾਲ ਹਮਾਇਤੀ ਬਣਾ ਕੇ ਲੈ ਕੇ ਗਿਆ, ਪੰਥ ਦਾ ਹਮਾਇਤੀ ਬਣਾ ਕੇ ਲੈ ਗਿਆ, ਇਹ ਉਹਦੀ ਫੋਟੋ ਹੈ। ਇਹ ਉਹ ਮੜ੍ਹੀ ਤੇ ਬੈਠਾ ਹੈ, ਇਹ ਉਹਦੇ ਘਰ ਮੜ੍ਹੀ ਬਣੀ ਹੋਈ ਹੈ। ਇਹ ਜਿਹੜੇ ਉੱਥੇ ਇਹ ਖਿਲਾਰ ਕੇ ਕੇਸ ਤੇ ਇਹ ਉਹਦੀ ਫੋਟੋ ਹੈ। ਇਹਦੇ ਨਾਲ ਉਹ ਬੰਦਿਆਂ ਨੇ, ਇਹ ਬੰਦਿਆਂ ਨੇ ਅਠਾਸੀ ਓਬਲਿਕ ਦੋ ਹਜ਼ਾਰ ਸੋਲਾਂ ਇੱਕ ਕੇਸ ਦਰਜ ਕਰਾਇਆ ਵੀ ਸਭ ਨੂੰ ਪਤਾ ਵੀ ਰਾਜਸਥਾਨ ਵਿੱਚ ਗੁਰਦੁਆਰਾ ਬਾਬਾ ਦੀਪ ਸਿੰਘ ਸਿੱਖ ਸੰਘਰਸ਼ਾਂ ਦਾ ਕੇਂਦਰ ਹੈ, ਇੱਥੋਂ ਸਿੱਖ ਸੰਘਰਸ਼ ਚੱਲਦੇ ਆ, ਸਰਕਾਰਾਂ ਨਿਗਾਹ 'ਚ, ਏਜੰਸੀਆਂ ਨਿਗਾਹ 'ਚ ਇਹ ਉਹ ਸਥਾਨ ਹੈ ਜਿੱਥੇ ਸਰਕਾਰ ਦੇ ਹਰੇਕ ਜ਼ੁਲਮ ਦਾ, ਹਰੇਕ ਸਿੱਖ ਵਿਰੋਧੀ ਸੋਚ ਦਾ ਖੁੱਲ੍ਹ ਕੇ ਵਿਰੋਧ ਕੀਤਾ ਤੇ ਮੋਰਚੇ ਲਾਏ ਜਾਂਦੇ ਆ। ਇਸ ਗੁਰਦੁਆਰਾ ਨੂੰ ਤੋੜਨ ਵਾਸਤੇ ਬਕਾਇਦਾ ਤੌਰ ਤੇ ਐਫ ਆਈ ਆਰ ਦਰਜ ਕਰਾਈ ਗਈ। ਇਹ ਬੰਦਿਆਂ ਨੂੰ ਅਮ੍ਰਿਤਪਾਲ ਮਹਿਰੋਂ ਆਪਣੇ ਨਾਲ ਲੈ ਕੇ ਗਿਆ। ਇਹ ਬੰਦਿਆਂ ਨੇ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਦੀ ਫੋਟੋ ਲਾਉਂਦਾ ਸਾਡੇ ਤੇ ਕੇਸ ਦਰਜ ਕਰਾਇਆ ਕਿ ਭਿੰਡਰਾਂ ਵਾਲਾ ਅੱਤਵਾਦੀ ਸੀਗਾ ਤੇ ਇਹਨਾਂ ਨੇ ਇਹਦੀ ਫੋਟੋ ਲਈ ਹੈ, ਇਹਦੀ ਐਫ ਆਰ ਦਰਜ ਹੋਈ ਹੈ। ਜਿਹੜੇ ਬੰਦੇ ਫੋਟੋ ਨਾਲ ਖੜੇ ਹੈ, ਇਹ ਅਮ੍ਰਿਤਪਾਲ ਮਹਿਰੋਂ ਦੇ, ਇਹ ਬੰਦੇ ਨੇ ਮੜ੍ਹੀ ਤੇ ਪ੍ਰਕਾਸ਼ ਕੀਤਾ ਸੀਗਾ, ਜਿਹਦਾ ਉਹਦਾ ਮਾਫੀਨਾਮਾ ਹੈਗਾ ਕਿ ਮੈਂ ਧਾਗੇ ਤਵੀਤ ਕਰਦਾ, ਲੋਕਾਂ ਦੀਆਂ ਬਹੂ ਬੇਟੀਆਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਸ਼ੋਸ਼ਣ ਕਰਦਾ। ਇਹ ਉਹਦਾ ਅਕਾਲ ਤਖਤ ਸਾਹਿਬ ਦਾ ਮਾਫੀਨਾਮਾ ਹੈ। ਇਹ ਉਹਦਾ ਕੇਸ ਹੈਗਾ। ਉਸ ਨੇ ਜਥੇਦਾਰ ਅਕਾਲ ਤਖਤ ਸਾਹਿਬ ਤੇ ਕੇਸ ਕੀਤਾ, ਜਿਹੜੇ ਅਮ੍ਰਿਤਪਾਲ ਜਿਹੜੇ ਗਰੁੱਪ ਨੂੰ ਨਾਲ ਲੈ ਕੇ ਗਿਆ। ਇਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ 'ਚ ਪੇਸ਼ ਕਰਾਉਣ ਦੇ ਆਦੇਸ਼ ਜਾਰੀ ਕਰਾਏ। ਇਹ ਥਾਣੇ ਦੀ ਕਾਪੀ ਹੈ, ਇਹ ਥਾਣੇ ਦੇ ਆਦੇਸ਼ ਹੈ ਵੀ ਗੁਰੂ ਗ੍ਰੰਥ ਸਾਹਿਬ ਥਾਣੇ ਪੇਸ਼ ਕੀਤਾ ਜਾਵੇ। ਕੀ ਸਿੱਖ ਮਰ ਨਾ ਜਾਵੇ, ਗੁਰੂ ਗ੍ਰੰਥ ਸਾਹਿਬ ਥਾਣੇ ਪੇਸ਼ ਕੀਤਾ ਜਾਵੇ? ਇਹੋ ਜਿਹੇ ਲੋਕਾਂ ਨੂੰ ਅਮ੍ਰਿਤਪਾਲ ਨਾਲ ਲੈ ਕੇ ਗਿਆ, ਜਿਹੜੇ ਬੰਦੇ ਈਦ ਮਨਾਉਂਦੇ ਆ, ਰੋਜ਼ੇ ਰੱਖਦੇ ਆ, ਮੜ੍ਹੀ ਪੂਜਾ ਕਰਦੇ ਆ, ਕਬਰ ਪੂਜਾ ਕਰਦੇ ਆ। ਫਿਰ ਅਮ੍ਰਿਤਪਾਲ ਤੇ ਕਿੰਤੂ ਹੁੰਦਾ, ਫਿਰ ਅਮ੍ਰਿਤਪਾਲ ਰੋਣ ਲੱਗ ਜਾਂਦਾ ਕਿ ਮੈਂ ਮੁਸਲਮਾਨ ਆ ਜੀ, ਤਾਂ ਸਿੱਖ ਮੇਰੇ ਨਾਲ ਅਲਰਜੀ ਕਰਦੇ ਆ। ਸਿੱਖ ਤੇਰੇ ਨਾਲ ਅਲਰਜੀ ਨਹੀਂ ਕਰਦੇ, ਸਿੱਖ ਤੇਰੀਆਂ ਹਰਕਤਾਂ ਕਰਕੇ ਤੇਰੇ ਨਾਲ ਅਲਰਜੀ ਕਰਦੇ ਆ। ਜਦੋਂ ਥਾਣੇ ਲੈ ਕੇ ਗਿਆ, ਉਦੋਂ ਸਾਡਾ ਲਵਪ੍ਰੀਤ ਸਿੰਘ ਬਰਾੜ ਹੈ, ਫੈਡਰੇਸ਼ਨ ਦਾ ਪ੍ਰਧਾਨ ਹੈ ਰਾਜਸਥਾਨ ਦਾ, ਉਹਨੂੰ ਪਤਾ ਲੱਗਿਆ ਵੀ ਕੋਈ ਘਟਨਾ ਹੋਈ, ਉਹ ਵੀ ਉੱਥੇ ਪਹੁੰਚਿਆ। ਉਹਨੇ ਜਾ ਕੇ ਵੇਖਿਆ ਵੀ ਇਹ ਤਾਂ ਯਾਰ ਲਾਣਾ ਹੀ ਦੂਜਾ ਬੈਠਾ ਸਾਰਾ। ਉਹਨੇ ਅਮ੍ਰਿਤਪਾਲ ਨੂੰ ਕਿਹਾ ਬਕਾਇਦਾ ਵੀ ਅਮ੍ਰਿਤਪਾਲ, ਜਿਹੜੇ ਬੰਦੇ ਲਈ ਫਿਰਦਾ, ਇਹ ਬੰਦੇ ਸਿੱਖ ਪੰਥ ਦੇ ਦੋਸ਼ੀ ਹੈ, ਅਕਾਲ ਤਖਤ ਛੇਕੇ ਹੋਏ ਆ। ਤੇ ਅਮ੍ਰਿਤਪਾਲ ਮਹਿਰੋਂ ਨੇ ਕਿਹਾ ਸਾਨੂੰ ਤਾਂ ਸਾਰੇ ਬੰਦੇ ਚਾਹੀਦੇ ਆ। ਚਲੋ, ਮਨਸ਼ਾ ਕਲੀਅਰ ਹੋ ਗਈ ਵੀ ਅਮ੍ਰਿਤਪਾਲ ਸਿਰਫ ਕੋਈ ਪੰਥਕ ਬਣ ਕੇ ਨਹੀਂ ਆਇਆ, ਇਹਨੂੰ ਇੱਕ ਪੁੱਸ ਪੈ ਗਿਆ ਨਾਨਕਸਰ ਵਾਲੇ ਬਾਬਿਆਂ ਨੂੰ ਡਰਾਉਣ ਦਾ, ਤੇ ਉਹਦੇ ਕਰਕੇ ਇੱਥੇ ਵੀ ਉਸੇ ਸੋਚ ਲੈ ਕੇ ਗੰਗਾਨਗਰ ਆ ਗਿਆ, ਰਾਜਸਥਾਨ ਚ ਆ ਗਿਆ। ਇੱਥੇ ਆ ਕੇ ਉਹਨਾਂ ਨੇ ਇੱਕ ਪ੍ਰਵਾਦ ਦਿੱਤਾ ਬਾਬੇ ਦੇ ਖਿਲਾਫ ਥਾਣੇ ਵਿੱਚ। ਇਹ ਪ੍ਰਵਾਦ ਦੀ ਕਾਪੀ ਪਈ ਹੈ, ਥਾਣੇ 'ਚ ਪ੍ਰਵਾਦ ਦਿੱਤਾ। ਇਸ ਪ੍ਰਵਾਦ ਤੇ ਬਾਬੇ ਦੇ ਖਿਲਾਫ ਕੋਈ ਕੇਸ ਦਰਜ ਨਹੀਂ ਹੁੰਦਾ ਸੀਗਾ। ਵੀ ਥਾਣੇ ਅੰਦਰ ਵੜਨ ਤੱਕ ਵੀ ਪ੍ਰੈਸ਼ਰ ਬਣਾ ਰਹੇ ਸੀਗੇ ਵੀ ਸਾਨੂੰ ਜਗ੍ਹਾ ਸਥਾਨ ਮਿਲ ਜੇ। ਜੇ ਬਾਬੇ ਨੇ ਗੁਨਾਹ ਕੀਤਾ, ਜਿੰਨੇ ਮੁੰਡੇ ਗੁਨਾਹ ਕੀਤਾ, ਤਾਂ ਦੋਸ਼ੀ ਨੂੰ ਸਜ਼ਾ ਮਿਲਦੀ ਹੁੰਦੀ ਹੈ। ਇਹਦੇ ਵਿਚੋਲਿਆਂ ਨੂੰ ਕੋਈ ਜਗ੍ਹਾ ਦਾ ਸਥਾਨ ਜਾਂ ਪੈਸਾ ਧਨ ਦੌਲਤ ਨਹੀਂ ਮਿਲਦਾ। ਜੇ ਜਥੇਬੰਦੀ ਜਥੇਬੰਦੀ ਇਨਸਾਫ ਕਰਦੀਆਂ, ਜਥੇਬੰਦੀ ਸਥਾਨ ਤੇ ਕਾਬਜ਼ ਨਹੀਂ ਹੁੰਦੀਆਂ। ਅਸੀਂ ਮਨਾ ਕਰਤਾ ਵੀ ਕੋਈ ਸਥਾਨ ਖਾਲੀ ਨਹੀਂ ਹੋਊਗਾ। ਉਸ ਤੋਂ ਉਪਰੰਤ ਉਹਨਾਂ ਨੇ ਜਦੋਂ ਪ੍ਰਵਾਦ ਦਿੱਤਾ, ਇਹਦੇ ਤੇ ਕੇਸ ਬਣਦਾ ਹੀ ਨਹੀਂ ਸੀਗਾ। ਹੁਣ ਕਮਾਲ ਦੀ ਗੱਲ ਦੇਖੋ, ਉਸ ਤੋਂ ਬਾਅਦ ਜਿਹੜੀ ਲੜਕੀ, ਜਿਹੜੇ ਬਾਬਾ ਜੀ ਦੀ ਛੋਟੀ ਭਰਜਾਈ ਸੀਗੀ, ਉਹ ਤੇ ਪੂਰਾ ਪਰਿਵਾਰ ਇਕੱਠਾ ਹੋ ਕੇ ਥਾਣੇ ਗਿਆ, ਸਦਰ ਥਾਣੇ 'ਚ। ਸਦਰ ਥਾਣੇ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਜਿਹੜੀ ਪੀੜਤ ਕੁੜੀ ਹੈ, ਜਿਹਨੂੰ ਇੱਕ ਮਿੰਟ ਵੀ ਬਾਹਰ ਨਹੀਂ ਬਹਿ ਸਕਦੀ, ਪੁਲਿਸ ਦਾ ਫਰਜ਼ ਹੈ ਤੁਰੰਤ ਕੇਸ ਦਰਜ ਕਰੇ। ਬਾਰਾਂ ਵਜੇ ਤੱਕ ਉਹ ਥਾਣੇ ਬਾਹਰ ਬੈਠੀ ਰਹੀ, ਪੁਲਿਸ ਨੇ ਕੇਸ ਦਰਜ ਨਹੀਂ ਕੀਤਾ। ਇਹੀ ਗੱਲ ਕਰਦੇ ਰਹੇ ਕਿ ਹੁਣੇ ਕਰਦੇ ਆ, ਐਸਐਚਓ ਬਾਹਰ ਗਏ ਆ, ਆਣਗੇ, ਇਹ ਕਰਕੇ ਜੀ। ਅਖੀਰ ਬਾਰਾਂ ਵਜੇ ਕਹਿੰਦੇ ਕਿ ਐਸਐਚਓ ਸਾਹਿਬ ਆਣਗੇ ਚਾਰ ਵਜੇ, ਸਵੇਰੇ ਛੇ ਵਜੇ ਆ ਜਿਓ। ਕਮਾਲ ਦੀ ਗੱਲ ਦੇਖੋ, ਜਿੱਥੇ ਅਸੀਂ ਕਹਿੰਦੇ ਵੀ ਰਾਜਸਥਾਨ ਹੈ, ਸਰਕਾਰ ਬੜਾ ਸੋਚਦੀ ਹੈ ਧੀਆਂ ਭੈਣਾਂ ਬਾਰੇ, ਤੇ ਸਵੇਰੇ ਛੇ ਵਜੇ ਕੁੜੀ ਫਿਰ ਥਾਣੇ ਪਹੁੰਚੀ। ਥਾਣੇ ਪਹੁੰਚਣ ਤੋਂ ਬਾਅਦ ਨੌ ਵਜੇ ਤੱਕ ਥਾਣੇ ਬਾਹਰ ਬੈਠੀ ਰਹੀ, ਕਿਸੇ ਅਧਿਕਾਰੀ ਨੇ ਬਾਤ ਨਹੀਂ ਪੁੱਛੀ। ਸਾਢੇ ਨੌ ਵਜੇ ਐਸਐਚਓ ਸਾਰੇ ਆਏ ਜੀ, ਬਿਆਨ ਲਏ, ਬਿਆਨ ਤੇ ਸਾਬਤ ਹੋ ਗਿਆ ਵੀ ਕੁੜੀ ਨਾਲ ਦੁਸ਼ਕਰਮ ਹੋਇਆ, ਵਿਦ ਪ੍ਰੂਫ ਦਿੱਤਾ। ਉਸ ਤੋਂ ਬਾਅਦ ਪੁਲਿਸ ਵੱਲੋਂ ਫੋਨ ਗਿਆ ਗਿਆ ਇੱਕ ਐਮਐਲਏ ਨੂੰ, ਬੀਜੇਪੀ ਦੇ ਐਮਐਲਏ ਨੂੰ, ਭਾਈ ਤੁਹਾਡਾ ਕੇਸ ਤਾਂ ਬਣਦਾ ਨਹੀਂ, ਇਹਨਾਂ ਕੇਸ ਬਣਦਾ ਹੈ। ਉਹਨਾਂ ਦਾ ਬੰਦਾ ਆਇਆ ਵੀ ਰੁਕੋ, ਅਸੀਂ ਇੱਕ ਵਾਰੀ ਐਮਐਲਏ ਘਰ ਜਾ ਕੇ ਆਉਂਦੇ ਹਾਂ। ਉੱਥੋਂ ਫੋਨ ਆ ਗਿਆ ਐਮਐਲਏ ਦਾ, ਕਹਿੰਦਾ ਪਰਿਵਾਰ ਦੀ ਕਿਹੜੀ ਗੱਲ ਹੈ, ਜੇ ਨਹੀਂ ਕੇਸ ਬਣਦਾ ਪਰਿਵਾਰ ਦੂਜਾ ਦੇ ਦਿਓ, ਵੀ ਦੂਜਾ ਲਿਖ ਦਿੰਦੇ ਹਾਂ ਅਸੀਂ, ਉਹ ਤਾਂ ਕੇਸ ਦਰਜ ਕਰਾਉਣਾ ਹੈ। ਮੁੜ ਕੇ ਉਹਨਾਂ ਨੇ ਇਹ ਦੂਜਾ ਪਰਵਾਦ ਹੈ, ਸਾਡੇ ਕੋਲ ਦੋਵੇਂ ਪਰਵਾਦ ਦੀ ਕਾਪੀ ਹੈ। ਕਿੱਡੀ ਹਾਸੋਹੀਣੀ ਗੱਲ ਹੈ ਕਿ ਇੱਕ ਐਮਐਲਏ ਸਿਰਫ ਇੱਕ ਬਾਬਾ ਜੀ ਦਾ ਕੇਸ ਦਰਜ ਕਰਾਉਣ ਵਾਸਤੇ ਇਹ ਦੋ ਪਰਵਾਦ ਦੀ ਕਾਪੀ ਹੈ। ਚੋਰ ਉਚੱਕਾ ਚੌਧਰੀ ਤੇ ਗੁੰਡੀ ਰਨ ਪ੍ਰਧਾਨ ਹਰ ਹੀਲਾ ਵਸੀਲਾ ਵਰਤ ਕੇ ਸਿੱਖ ਪ੍ਰਚਾਰ ਜਥੇਬੰਦੀਆਂ ਨੂੰ ਡਿਮੋਰਲਾਈਜ਼ ਕਰਨ ਵਾਸਤੇ, ਇਹਨਾਂ ਨੂੰ ਇਹ ਫਸਾਉਣ ਵਾਸਤੇ ਇਹ ਕੇਸ ਦਰਜ ਕਰਾਇਆ ਗਿਆ। ਗੱਲ ਆਂਦੀ ਅਮ੍ਰਿਤਪਾਲ ਮਹਿਰੋਂ ਦੀ। ਅਸੀਂ ਹੈਰਾਨ ਅਮ੍ਰਿਤਪਾਲ ਮਹਿਰੋਂ ਤੇ ਵੀ ਤੇਰਾ ਫਰਜ਼ ਪਹਿਲਾਂ ਕੀ ਸੀਗਾ? ਇੱਕ ਧੀ ਨਾਲੇ ਕੁਕਰਮ ਹੋਇਆ, ਕੁਕਰਮੀ ਤੇਰੇ ਕੋਲੇ ਮੰਨਿਆ ਕਿ ਮੈਂ ਕੁਕਰਮ ਕੀਤਾ, ਉਹ ਸਾਡੇ ਕੋਲੇ ਵਿੱਚ ਪੰਚਾਇਤ ਵੀ ਮੰਨਿਆ, ਉਹਦੀ ਰਿਕਾਰਡਿੰਗ ਵੀ ਅਮ੍ਰਿਤਪਾਲ ਕੋਲ ਹੈਗੀ ਆ। ਜੇ ਮੰਨਿਆ, ਪਹਿਲਾ ਫਰਜ਼ ਅਮ੍ਰਿਤਪਾਲ ਦਾ, ਉਹ ਧੀ ਧਿੰਗਾਣੀ ਦਾ ਸਾਥ ਦਿੰਦਾ, ਭਾਈ ਤੂੰ ਤਾਂ ਦੋਸ਼ ਮੰਨ ਚੁੱਕਿਆ, ਪਹਿਲਾਂ ਤੇਰੇ ਖਿਲਾਫ ਕਾਰਵਾਈ ਕਰਾਂਗੇ। ਉਹਨੂੰ ਨਾਲ ਲਈ ਫਿਰਦਾ, ਉਹਨੂੰ ਨਾਲ ਲਿਜਾ ਕੇ ਥਾਣੇ 'ਚ ਬਾਬੇ ਖਿਲਾਫ ਪਰਚਾ ਕਰਾਉਣ ਉਹਨੂੰ ਨਾਲ ਲੈ ਕੇ ਜਾ ਰਿਹਾ, ਜਦ ਕਿ ਉਹਦਾ ਪਹਿਲਾ ਫਰਜ਼ ਸੀਗਾ, ਜੇ ਤੂੰ ਬਾਣਾ ਪਾਇਆ, ਜੇ ਤੂੰ ਕਹਿੰਦਾ ਵੀ ਮੈਂ ਨਿਹੰਗ ਸਿੰਘ ਆ, ਫਿਰ ਬਾਣੇ ਦੇ ਸਿਧਾਂਤ ਤੇ ਵੀ ਚੱਲ। ਬਾਣਾ ਕੱਲਾ ਪਹਿਰਾਵਾ ਨਹੀਂ ਗਾ ਵੀ ਭੇਖ ਦਿਖਾਵਾ ਜਗਤ ਕੋ ਲੋਗਨ ਕੋ ਬਸਕੀਨ ਵੀ ਦਿਖਾ ਕੇ ਦੱਸੇ ਮੈਂ ਨਿਹੰਗ ਸਿੰਘ ਆ। ਇਸ ਕਰਕੇ ਤੇਰਾ ਵਿਰੋਧ ਹੁੰਦਾ ਕਿ ਤੂੰ ਧੀ ਧਿੰਗਾਣੀ ਛੱਡ ਕੇ ਤੂੰ ਬਾਬੇ ਦੇ ਮਗਰ ਲੱਗਿਆ। ਅਸੀਂ ਅੱਜ ਵੀ ਕਹਿੰਦੇ ਆ, ਇਸ ਵੀਡੀਓ ਰਾਹੀਂ ਕਹਿੰਦੇ ਆ, ਜਾਂਚ ਹੋਣੀ ਚਾਹੀਦੀ ਹੈ, ਮੈਡੀਕਲ ਹੋਣਾ ਚਾਹੀਦਾ ਹੈ। ਜੇ ਬਾਬਾ ਦੋਸ਼ੀ ਹੈ, ਬਾਬੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਤੁਸੀਂ ਕਿਸੇ ਨੂੰ ਬਲੈਕਮੇਲ ਕਰੋ, ਕਿਸੇ ਤੋਂ ਪੈਸੇ ਮਾਰਨ ਦੀ ਕੋਸ਼ਿਸ਼ ਕਰੋ, ਕਿਸੇ ਦਾ ਸਥਾਨ ਨੱਪਣ ਦੀ ਕੋਸ਼ਿਸ਼ ਕਰੋ, ਇਹਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਪੰਜਾਬ ਦੀ ਜਥੇਬੰਦੀ ਨੂੰ ਕਹਿੰਦੇ ਹਾਂ ਕਿ ਅਮ੍ਰਿਤਪਾਲ ਮਹਿਰੋਂ ਜੋ ਇੱਥੇ ਕਰਕੇ ਗਿਆ, ਅੰਮ੍ਰਿਤਪਾਲ ਮਹਿਰੋਂ ਚਾਹਵੇ ਜਿਸ ਮਰਜ਼ੀ ਪਲੇਟਫਾਰਮ ਸਾਡੇ ਨਾਲ ਬਹਿ ਜੇ, ਜਿਹੜੇ ਮਰਜ਼ੀ ਚੈਨਲ ਤੇ ਬਹਿ ਜੇ, ਰੋਵੇ ਨਾ, ਇਹ ਨਾ ਕਹੇ ਵੀ ਮੈਂ ਮੁਸਲਮਾਨ ਆ ਜੀ ਤੇ ਤਾਂ ਮੇਰੇ ਖਿਲਾਫ ਚੱਲਦੇ ਆ, ਵੀ ਮੈਂ ਬਾਣਾ ਅਕਾਲ ਤਖਤ ਲਾਹ ਦੂੰਗਾ। ਅਸੀਂ ਤੇਰਾ ਸਤਿਕਾਰ ਕਰਦੇ, ਤੇਰੇ ਬਾਣੇ ਸਤਿਕਾਰ ਕਰਦੇ ਹਾਂ, ਪਰ ਤੇਰੇ ਸਿਧਾਂਤ ਦਾ, ਤੇਰੀ ਸੋਚ ਦਾ ਵਿਰੋਧ ਕਰਦੇ ਹਾਂ ਵੀ ਤੇਰੀ ਸੋਚ ਮਾੜੀ ਸੀਗੀ। ਤੇਰਾ ਪਹਿਲਾ ਫਰਜ਼ ਕੀ ਸੀਗਾ? ਯਾਰ ਅਸੀਂ ਗਊ ਤੇ ਗਰੀਬ ਦੀ ਗੱਲ ਕਰਦੇ ਹਾਂ, ਅਸੀਂ ਧੀਆਂ ਭੈਣਾਂ ਰੱਖਿਆ, ਲੋਕਾਂ ਦੀਆਂ ਧੀਆਂ ਭੈਣਾਂ ਉੱਥੋਂ ਛੁਡਾ ਕੇ ਲਿਆਏ ਹਾਂ ਅਸੀਂ ਅਬਦਾਲੀ ਦੇ ਉਹਨਾਂ ਦੇ ਮੁਗਲਾਂ ਦੇ ਕੈਦ ਚੋਂ, ਤੇ ਸਾਡੀ ਸਿੱਖਾਂ ਦੀ ਧੀ ਨਾਲ ਮਾੜਾ ਕੰਮ ਹੋਇਆ ਤੇ ਤੂੰ ਉਹਦੀ ਗੱਲ ਨਾ ਕਰਕੇ ਇੱਕ ਮੁੰਡੇ ਦੀ ਗੱਲ ਕਰ ਰਿਹਾ ਜਿਹੜਾ ਕੁਕਰਮੀ ਦਾ ਪੱਖ ਲੈ ਕੇ ਬਾਬੇ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਤਾਂ ਕਹਿੰਦਾ ਬਾਬੇ ਦੀ ਵੀ ਜਾਂਚ ਕਰੋ, ਪਰ ਇਹ ਹਰਕਤਾਂ ਮਾੜੀਆਂ। ਅੱਜ ਰਾਜਸਥਾਨ ਦੀ ਸਮੁੱਚੀ ਜਥੇਬੰਦੀਆਂ ਇਸ ਗੱਲ ਦੀ ਅੰਮ੍ਰਿਤਪਾਲ ਮਹਿਰੋਂ ਦੀ ਪੁਰਜ਼ੋਰ ਨਿੰਦਾ ਕਰਦੀਆਂ ਤੇ ਨਾਲ ਹੀ ਅਸੀਂ ਪੰਜਾਬ ਦੇ ਜਥੇਬੰਦੀਆਂ ਨੂੰ, ਜਿਹੜੀ ਨਿਹੰਗ ਸਿੰਘ ਜਥੇਬੰਦੀਆਂ, ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ, ਸਾਰੇ ਸਿੰਘ ਦਾ ਬੇਨਤੀ ਕਰਦੇ ਹਾਂ ਕਿ ਅੰਮ੍ਰਿਤਪਾਲ ਮਹਿਰੋਂ ਤੇ ਲਗਾਮ ਪਾਈ ਜਾਵੇ। ਅੰਮ੍ਰਿਤਪਾਲ ਮਹਿਰੋਂ ਨੂੰ ਕਿਹਨੇ ਅਧਿਕਾਰ ਦਿੱਤਾ ਕਿ ਕੰਧਾਂ ਟੱਪ ਕੇ ਤੁਸੀਂ ਕਿਸੇ ਦੇ ਘਰੇ ਜਾਓ, ਉੱਥੇ ਜਾ ਕੇ ਛਾਪੇਮਾਰੀ ਕਰੋ, ਫੜੋ, ਕੁੱਟਮਾਰ ਕਰੋ, ਗਾਲੀ ਗਲੋਚ ਕਰੋ, ਧਮਕਾਓ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਜੇ ਅੰਮ੍ਰਿਤਪਾਲ ਮਹਿਰਾ ਸੱਚਾ ਸੀਗਾ, ਕਮਾਲ ਦੀ ਗੱਲ ਹੈ, ਉਹ ਸਿੱਖ ਵਿਰੋਧੀ ਤਾਕਤਾਂ ਕੋਲ ਜਾ ਰਿਹਾ। ਤੂੰ ਜਥੇਬੰਦੀਆਂ ਬਹੁਤ ਬੈਠੀਆਂ, ਬਾਬਾ ਜੀ ਬੈਠੇ ਆ, ਰਹਿਣ ਨਾਲ ਬੈਠੇ ਆ, ਬੀਬੀ ਹਰਮੀਤ ਕੌਰ ਬੈਠੀ ਹੈ, ਸ਼ਿਵਚਰਨ ਸਿੰਘ ਜੀ ਏਕਮ ਖਾਲਸਾ ਫੌਜ ਦੇ ਪ੍ਰਧਾਨ ਬੈਠੇ ਆ, ਭਾਈ ਗੁਰਪ੍ਰੀਤ ਸਿੰਘ ਜੀ ਬੈਠੇ ਆ, ਬਾਬਾ ਸਾਹਿਬ ਸਿੰਘ ਜੀ ਬੈਠੇ ਆ, ਇਹ ਭਾਈ ਸਿਮਰਨ ਸਿੰਘ ਬੈਠੇ ਆ, ਸੁੱਖਾ ਸਿੰਘ ਮਹਿਤਾਬ ਸਿੰਘ ਦੇ, ਭਾਈ ਨਿਰਮਲ ਸਿੰਘ ਖਰਲੀਆਂ ਬੈਠੇ ਆ, ਬਾਬਾ ਗੁਰਨਵੀਰ ਸਿੰਘ ਬੈਠੇ ਆ, ਬਾਬਾ ਸਾਹਿਬ ਸਿੰਘ ਬੈਠੇ ਆ। ਕਿਸੇ ਕੋਲ ਚਲਾ ਜਾਵੇ, ਕਿਸੇ ਨੂੰ ਬੁਲਾਵੇ, ਇਹ ਮਗਰ ਸਾਰੇ ਸਿੰਘ ਬੈਠੇ ਜਥੇਬੰਦੀਆਂ ਵਾਲੇ। ਭਾਈ ਆਓ ਯਾਰ, ਇੱਕ ਮੈਟਰ ਹੈ ਗੁਰਦੁਆਰੇ ਦਾ, ਆਪਾਂ ਬਹਿ ਕੇ ਹੱਲ ਕਰੀਏ, ਸੱਚ ਕੱਢੀਏ ਸੱਚ ਕੀ ਹੈ। ਇਹ ਨਾ ਕਰਕੇ ਸਿੱਖ ਵਿਰੋਧੀ ਤਾਕਤਾਂ ਨੂੰ ਨਾਲ ਰੱਖਣਾ ਆਪਣੇ ਆਪ 'ਚ ਅੰਮ੍ਰਿਤਪਾਲ ਮਹਿਰੋਂ ਦੀ ਮਨਸ਼ਾ ਸ਼ੋਅ ਕਰਦਾ ਤੇ ਅੰਮ੍ਰਿਤਪਾਲ ਦੀ ਸੋਚ ਕੀ ਸੀਗੀ। ਫਿਰ ਅਸੀਂ ਉਹਨਾਂ ਵੀਰਾਂ ਨੂੰ ਅਪੀਲ ਕਰਦੇ ਹਾਂ ਜਿਹੜੇ ਵੀਰ ਭੋਲੇ ਪਾ ਨਾਲ ਚਲੇ ਗਏ। ਦੇਖੋ, ਸੋਸ਼ਲ ਮੀਡੀਆ ਟਾਈਮ ਹੈ, ਜਦੋਂ ਗੱਲ ਆਈ ਵੀ ਉੱਥੇ ਕੁਕਰਮ ਹੋਇਆ ਤੇ ਅੰਮ੍ਰਿਤਪਾਲ ਮਹਿਰੋਂ ਹੋਇਆ, ਤੇ ਕੁਦਰਤੀ ਗੱਲ ਹੈ, ਸਿੱਖ ਦਾ ਫਰਜ਼ ਹੈ, ਸਿੱਖ ਉੱਥੇ ਜਾਊਗਾ। ਪਰ ਉੱਥੇ ਜਾ ਕੇ ਜਿਹੜੇ ਲੋਕ ਗਏ ਆ ਉਹਨਾਂ ਸੱਚ ਪਤਾ ਲੱਗਿਆ। ਤੇ ਅਸੀਂ ਬੇਨਤੀ ਕਰਦੇ ਹਾਂ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਦੋਵਾਂ ਕੇਸਾਂ ਜਾਂਚ ਹੋਣੀ ਚਾਹੀਦੀ ਆ। ਪਰ ਜੇ ਪ੍ਰਸ਼ਾਸਨ ਸੋਚੇ ਮੈਂ ਕਿਸੇ ਐਮਐਲਏ ਦੇ ਦਬਾਅ ਵਿੱਚ ਜਾਂ ਕਿਸੇ ਸਰਕਾਰ ਦੇ ਦਬਾਅ 'ਚ ਅਸੀਂ ਕਾਰਵਾਈ ਕਰਾਂਗੇ, ਫਿਰ ਕਾਰਵਾਈ ਤਾਂ ਨਹੀਂ ਹੋਣੀ, ਫਿਰ ਜੰਗ ਹੋਊਗਾ, ਫਿਰ ਅੰਦੋਲਨ ਹੋਊਗਾ, ਅਸੀਂ ਸੜਕਾਂ ਤੇ ਉਤਰਾਂਗੇ ਤੇ ਸਰਕਾਰ ਦੀ, ਐਮਐਲਏ ਦੀ, ਹਰ ਉਹਨਾਂ ਲੋਕਾਂ ਦੀਆਂ ਗਲਤ ਨੀਤੀਆਂ ਦਾ, ਬੇਦੋਸ਼ੀਆਂ ਨੂੰ ਫਸਾਉਣ ਦਾ, ਨਿਰਦੋਸ਼ੀਆਂ ਨੂੰ ਫਸਾਉਣ ਦਾ ਤੇ ਦੋਸ਼ੀਆਂ ਨੂੰ ਬਚਾਉਣ ਦੀ ਹਰ ਕਾਲੀ ਕਰਤੂਤ ਦਾ ਵਿਰੋਧ ਕਰਾਂਗੇ। ਹਾਲਾਤ ਜੋ ਵੀ ਬਣਨ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ, ਪ੍ਰਸ਼ਾਸਨ ਦੀ ਹੋਊਗੀ। ਪਰ ਹਾਂ, ਇੱਕ ਗੱਲ ਹੋਰ ਮੈਂ ਵਧੀਆ ਕਰਦਾ ਜਿੱਥੋਂ ਜੋ ਚੰਗੀ ਗੱਲ ਹੈ, ਸਾਡਾ ਫਰਜ਼ ਹੈ ਕਿ ਅਸੀਂ ਸੱਚ ਦੀ ਗੱਲ ਕਰੀਏ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦਾ ਜਿਹੜਾ ਪਹਿਲਾ ਪ੍ਰਵਾਦ ਹੈ ਉਹ ਪਾੜਿਆ ਨਹੀਂਗਾ।
ਉਹਨਾਂ ਨੇ ਪਹਿਲਾ ਪਰਿਵਾਰ ਦੀ ਨਾਲ ਲਾਇਆ ਤੇ ਦੂਜਾ ਪਰਿਵਾਰ ਵੀ ਨਾਲ ਲਾਤਾ। ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਇਹ ਚੰਗੀ ਗੱਲ ਕੀਤੀ। ਜੋ ਚੰਗੀ ਗੱਲ ਹੈ ਉਹ ਚੰਗੀ ਗੱਲ ਹੈ, ਜੋ ਗਲਤ ਗੱਲ ਹੈ ਠੋਕ ਕੇ ਵਿਰੋਧ ਕਰਾਂਗੇ। ਗੁਰੂ ਗੋਬਿੰਦ ਸਿੰਘ ਦੇ ਪੈਰੋਕਾਰਾਂ ਸੰਘਰਸ਼ ਲੜੇ ਸੀਗੇ, ਬਾਬਰ ਕੇ ਤੋਂ ਬਾਬੇ ਲੜਾਈ ਸ਼ੁਰੂ ਹੋਈ ਹੈ, ਅੱਜ ਦੀ ਲੜਾਈ ਜਾਰੀ ਹੈ। ਇਹ ਸਾਰੇ ਸਿੰਘ ਬੈਠੇ ਆ, ਸਭ ਨੇ ਜੇਲ੍ਹਾਂ ਦੀ ਕਾਲ ਕੋਠੜੀਆਂ ਕੱਟੀਆਂ ਹੱਕ ਸੱਚ ਤੇ ਇਨਸਾਫ ਵਾਸਤੇ। ਹੁਣ ਵੀ ਕੱਟਣੀ ਪਈ ਤੇ ਕੱਟਾਂਗੇ, ਪਰ ਸੱਚ ਦਾ ਪੱਲਾ ਨਹੀਂ ਛੱਡਾਂਗੇ, ਸੱਚ ਦਾ ਸਾਥ ਦੇਵਾਂਗੇ, ਹੱਕ ਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।